ਪੂਰੀ ਸੋਹਣੀ ਆ ਤੇ ਥਣਾਂ ਦੀ ਜਿਹੜੀ ਹੈਗੀ ਆ, ਆਪਾਂ ਬਾਲਟੀ ਨਹੀਂ ਲਿਆਂਦੀ ਹਨਾ, ਚੱਲ ਕੋਈ ਗੱਲ ਨਹੀਂ।
ਕੋਈ ਸ਼ਰਮ ਦੀ ਗੱਲ ਨਹੀਂ, ਗੋਹਾ ਕੂੜਾ ਵੀ ਆਪ ਸਿੱਟਦੇ ਆ ਜੀ।
ਸਹੀ ਗੱਲ ਹੈ।
ਨਹੀਂ।
ਕਿੰਨੀ ਕੁ ਉਮਰ ਹੈ ਇਹਦੀ? ਇਹ ਵੀ ਜਿਹੜਾ ਹੈਗਾ ਨਾ ਸਾਰਾ ਕੰਮ ਨਾਲ ਕਰਵਾਉਂਦਾ ਤੇ
ਛੋਟਾ ਸਾਨੂੰ ਪਾਣੀ ਲਿਆ ਕੇ ਦਿੰਦਾ ਜਿਹੜਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਦਲਵਿੰਦਰ ਕੋਲੇ ਪਹੁੰਚੇ ਹੋਏ ਆ। ਬਾਈ ਦਾ ਨਾ ਅੱਜ ਆਪਾਂ ਤੁਹਾਨੂੰ ਸਾਰਾ ਸਿਸਟਮ ਦਿਖਾਵਾਂਗੇ। ਤੇ ਜਿਹੜੀ ਆਹ ਨਾ ਮੱਝ ਦਿਖਾਈ ਦੇਈ ਜਾਂਦੀ ਆ ਪੂਰੇ ਚੰਗੇ ਕੱਦ ਕਾਠ ਵਾਲੀ, ਤੇ ਇਹਦੀ ਮੇਨ ਵੀਡੀਓ ਰਹੂਗੀ, ਇਹਦੀ ਆਪਾਂ ਜਾਣਕਾਰੀ ਪਹਿਲਾਂ ਲੈ ਲਾਂਗੇ। ਬਾਕੀ ਨਾ ਯਾਰ ਜਿਹੜਾ ਕੰਮ ਬਾਈ ਦਾ ਹੈਗਾ, ਸਿਸਟਮ ਜਿਹੜਾ ਹੈਗਾ ਨਾ, ਉਹ ਮਤਲਬ ਸੰਯੁਕਤ ਪਰਿਵਾਰ ਆਪਾਂ ਕਹਿ ਸਕਦੇ ਆ ਵੀ ਤਿੰਨ ਘਰ ਜਿਹੜੇ ਹੈਗੇ ਨਾ ਇਕੱਠੇ ਨੇ। ਤੇ ਇਹ ਪਸ਼ੂ ਆਪਾਂ ਤੁਹਾਨੂੰ ਨਾ ਸਾਰੇ ਹੀ ਦਿਖਾ ਦਿੰਦੇ ਆ। ਬਹੁਤ ਜ਼ਿਆਦਾ ਚੰਗੀਆਂ ਮੱਝਾਂ, ਜਿਵੇਂ ਆਹ ਬੈਠੀ ਹੈ ਨਾ, ਇਹ ਜੇ ਮੈਂ ਖੜੀ ਕਰ ਲਈ ਮੱਝ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਨਿਕਲੂਗੀ। ਬਾਈ ਕਹਿੰਦਾ ਨਾ ਜਿੰਨੀਆਂ ਕਿ ਸਾਰੀਆਂ ਆਹ ਮੱਝਾਂ ਖੜੀਆਂ ਆਪਣੀਆਂ, ਕੋਈ ਵੀ 16 ਲੀਟਰ ਤੋਂ ਘੱਟ ਨਹੀਂ ਹੈਗੀਆਂ। ਬਸ ਕੱਲੀ ਕਹਿੰਦਾ ਵੀ ਇਹਨੂੰ ਹੀ ਛੱਡ ਕੇ ਆਪਾਂ ਕਹਿ ਸਕਦੇ ਆ ਹਨਾ। ਤੇ ਜੇ ਮੈਂ ਇਧਰੋਂ ਲੰਮੀ ਨਿਗਾਹ ਉਧਰ ਮਰਵਾ ਦਾਂ ਯਾਰ ਤੁਹਾਨੂੰ, ਮਤਲਬ ਤੁਸੀਂ ਆਪ ਹੀ ਦੇਖੋਗੇ, ਹੁਣ ਕੰਮ ਹੈ ਦੂਰ, ਪਰ ਮੈਂ ਤੁਹਾਨੂੰ ਨਾ ਨੇੜੇ ਜਾ ਕੇ ਦਿਖਾਉਣਾਗਾ। ਇਹ ਇਧਰਲੇ ਪਾਸੇ ਤੁਸੀਂ ਦੇਖ ਲਓ ਹੁਣ ਹਨਾ, ਇਹ ਆ ਵੀ ਪਸ਼ੂ ਜਿਹੜੇ ਹੈਗੇ ਨਾ ਬਾਈਆਂ ਦੇ ਆਪ ਦਾ ਵੱਡਾ ਡੇਅਰੀ ਫਾਰਮ ਹੀ ਆਪਾਂ ਕਹਿ ਸਕਦੇ ਹਾਂ ਯਾਰ। ਇਸ ਕੰਮ ਦੇ ਨਾਲ ਨਾਲ ਜਿਹੜੀਆਂ ਉਹ ਪੰਜ ਸੱਤ ਮੱਝਾਂ ਜਿਹੜੀਆਂ ਪਰਲੇ ਪਾਸੇ ਖੜੀਆਂ, ਉਹਦਾ ਪ੍ਰੋਪਰ ਰਿਕਾਰਡ ਵਾਲੀਆਂ ਆ ਗਈਆਂ। ਵੀ M29 ਦੀ ਝੋਟੀ ਖੜੀ ਹੈ ਇੱਕ ਜਿਹੜੀ ਸਾਹਮਣੇ ਆਹ ਖੜੀ ਹੈ, ਇਹ M29 ਦੀ ਆ ਗਈ। ਤੇ ਜੇ ਹੁਣ ਇਧਰੋਂ ਨਿਗਾਹ ਮਰਵਾ ਦਾਂ ਤੀਜੇ ਘਰ ਕੰਨੀ, ਕੰਮ ਸਾਰਾ ਇਕੱਠਾ ਹੀ ਆ। ਇਹ ਲੈ ਵੀ ਹੁਣ ਆਹ ਦੂਰੋਂ ਦਿਖਾ ਦੇਣਾ ਮੈਂ ਤੁਹਾਨੂੰ ਹਨਾ। ਤੇ ਇੱਕ ਪਸ਼ੂ ਆ ਵੀ ਖੜੇ ਆ। ਬਾਕੀ ਜੇ ਗੱਲ ਕਰ ਲਈਏ ਇਸ ਕਿੱਤੇ ਬਾਰੇ ਆਪਾਂ ਵੀ ਕਿੰਨਾ ਕੁ ਭਾਈ ਤੁਹਾਨੂੰ ਇਹਦੇ 'ਚ ਫਾਇਦਾ ਹੈਗਾ, ਕਿੰਨਾ ਕੁ ਘਾਟਾ ਹੈਗਾ, ਉਹ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਜੋ ਕਰਾਂਗੇ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਦਲਵਿੰਦਰ ਸਿੰਘ ਹੈ ਜੀ।
ਦਲਵਿੰਦਰ ਸਿੰਘ।
ਹਾਂਜੀ, ਪਿੰਡ ਮਾਨਕੀ ਆ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਵੀ ਮਲੇਰਕੋਟਲਾ।
ਠੀਕ ਆ।
ਪਹਿਲਾਂ ਸਾਨੂੰ ਜ਼ਿਲ੍ਹਾ ਸੰਗਰੂਰ ਸੀਗਾ, ਹੁਣ ਮਲੇਰਕੋਟਲਾ।
ਮਲੇਰਕੋਟਲਾ ਪੈ ਗਿਆ।
ਹਾਂਜੀ, ਹਾਂਜੀ।
ਠੀਕ ਆ। ਇਧਰੋਂ ਜੇ ਆਪਾਂ ਗੱਲ ਕਰ ਲਈਏ, ਮਹਿਲ ਕਲਾਂ ਤੋਂ ਆਪਣਾ ਪਿੰਡ ਰਹਿ ਜਾਂਦਾ ਘੱਟੋ ਘੱਟ 16-17 ਕਿਲੋਮੀਟਰ।
ਹਾਂਜੀ, 16-17 ਕਿਲੋਮੀਟਰ ਹੈਗਾ ਜੀ।
ਹਨਾ ਦਲਵਿੰਦਰ?
ਹਾਂਜੀ, ਹਾਂਜੀ।
ਅੱਛਾ ਦਲਵਿੰਦਰ, ਜੇ ਗੱਲ ਕਰੀਏ, ਤੂੰ ਵਧਾਈ ਦਾ ਪਾਤਰ ਹੈ, ਤੇਰੀ ਵੀ ਭਰਾਵਾ ਸਖਤ ਮਿਹਨਤ ਆ, ਮੰਨਦਾ ਗੱਲ ਤੂੰ?
ਠੀਕ ਹੈ ਜੀ।
ਬਾਕੀ ਤਾਂ ਸੰਯੁਕਤ ਪਰਿਵਾਰ ਆ, ਤੁਸੀਂ ਸਾਰਾ ਇਕੱਠੀ ਮਿਹਨਤ ਕਰਦੇ ਹੋ।
ਹਾਂਜੀ, ਹਾਂ, ਜੁਆਇੰਟ
ਤੇ ਪਰ ਜੁਆਇੰਟ ਫੈਮਿਲੀ ਦੇ ਵਿੱਚ ਵੀ ਜੇ ਆਪਾਂ ਗੱਲ ਕਰ ਲਈਏ, ਇੰਨੇ ਪਸ਼ੂ ਹਨਾ ਰੱਖਣੇ ਕਰਨੇ, ਸਾਂਭ ਸੰਭਾਲ ਕਰਨੀ ਤੇ ਕੰਮ ਖਾਸਾ ਹੋ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਨਾਲ ਜਿਹੜਾ ਪਿੰਡ ਦੇ ਵਿੱਚ ਵੀ ਇੱਕ ਆਪਣੀ ਡੇਅਰੀ ਲੈਤੀ ਹੋਈ ਹੈ।
ਹਾਂਜੀ, ਹਾਂਜੀ।
ਸਾਰਾ ਦੁੱਧ ਉੱਥੇ ਜਾਂਦਾ ਹੈ।
ਹਾਂਜੀ।
ਆਪਾਂ ਇਸ ਕੰਮ ਬਾਰੇ ਵੀ ਗੱਲਾਂ ਕਰਾਂਗੇ ਤੇਰੇ ਨਾਲ ਦੋ ਚਾਰ। ਪਹਿਲਾਂ ਆਪਾਂ ਜਿਹੜਾ ਤੇਰਾ ਮੇਨ ਕੰਮ ਆ ਵੀ ਝੋਟੀ ਦੇ ਦਰਸ਼ਨ ਕਰਵਾ ਦਈਏ। ਇਸ ਝੋਟੀ ਦਾ ਸੂਆ ਦੱਸ ਪਹਿਲਾਂ ਬਾਈ।
ਸੂਆ ਤੀਸਰਾ ਜੀ।
ਠੀਕ ਹੈ।
ਹਾਂਜੀ।
ਸੂਈ
ਪਿਛਲੇ ਸੂਏ ਆਪਣੇ ਕੋਲੇ ਨੇ 16-17 ਲੀਟਰ ਦੁੱਧ ਤੋਲਿਆ ਹੈਗਾ।
ਠੀਕ ਹੈ।
ਇਹ ਕੱਲ ਸੂਈ ਹੈ ਜੀ ਰਾਤ।
ਕੱਲ ਦੀ?
ਕੱਲ ਦੀ ਰਾਤ।
ਅੱਛਾ।
ਹਾਂਜੀ।
ਜਿਵੇਂ ਹੁਣ ਦਲਵਿੰਦਰ ਪਿਛਲੇ ਸੂਏ ਮਤਲਬ 16-17 ਦਿੱਤਾ ਹੋਇਆ ਹੈ, ਐਤਕੀ ਆਪਾਂ 16-17 ਦੀ ਗਾਰੰਟੀ ਦੇਵਾਂਗੇ?
ਹਾਂਜੀ ਹਾਂ, 16-17 10-15 ਦਿਨਾਂ ਦੇ ਵਿੱਚ ਤੋਲ ਕੇ ਦੇ ਦਾਂਗੇ।
ਵੀ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਯਾਰ ਝੋਟੀ ਦੱਸਦੀ ਬਹੁਤ ਚੰਗੇ ਕੱਦ ਕਾਠ ਵਾਲੀ ਆ ਗਈ ਕਿ ਨਹੀਂ?
ਹਾਂਜੀ ਹਾਂਜੀ। ਕੱਦ ਕਾਠ ਬਹੁਤ ਆ ਜੀ, ਸਾਰੀਆਂ ਮੱਝਾਂ ਤੋਂ ਉੱਚੀ ਹੈਗੀ।
ਹਾਂ। ਅੱਛਾ ਦਲਵਿੰਦਰ, ਮਗਰ ਕੱਟੀ ਆ ਗਈ।
ਮਗਰ ਕੱਟੀ ਹੈ ਜੀ।
ਇਹ ਐ ਪਤਾ ਤੈਨੂੰ ਵੀ ਆਪ ਕਿਹੜੇ ਬੁੱਲ ਦੀ ਹੈ ਤੇ ਮਗਰ ਕੱਟੀ ਕਿਹੜੀ ਦੀ ਹੈ?
ਨਹੀਂ ਜੀ, ਮੈਨੂੰ ਇਹ ਨਹੀਂ ਪਤਾ।
ਕੋਈ ਪਤਾ ਨਹੀਂ ਹੈਗਾ।
ਹਾਂਜੀ ਹਾਂ, ਡਾਕਟਰ ਨੇ ਟੀਕਾ ਭਰਿਆ ਹੈਗਾ, ਪਤਾ ਨਹੀਂ ਕਿਹੜਾ ਭਰਿਆ, ਮੈਂ ਝੂਠ ਮਾਰੀ।
ਨਹੀਂ ਸਹੀ ਗੱਲ ਐ ਐਵੇਂ। ਠੀਕ ਆ। ਅੱਛਾ ਦਲਵਿੰਦਰ, ਹੁਣ ਜਿਹੜੀ ਗੱਲ ਕਰ ਲਈਏ ਇਸ ਝੋਟੀ ਬਾਰੇ ਹਨਾ, ਆਪਾਂ ਖੜੀ ਚੈੱਕ ਕਰਵਾ ਦਈਏ। ਇਹ ਆਹ ਦੇਖ ਲਓ, ਤੁਹਾਨੂੰ ਨਾ ਮੈਂ ਇਹਦੀ ਜਿਹੜੀ ਬਣਤਰ ਆ ਝੋਟੀ ਦੀ ਉਹ ਤੁਸੀਂ ਨਿਗਾਹ ਮਾਰ ਲਓ। ਲੇਵਾ ਜਿਹੜਾ ਹੈਗਾ ਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ, ਵੀ ਜਿਹੜਾ ਪਸ਼ੂ ਇੰਨਾ ਲੇਵਾ ਤਿਆਰ ਕਰਦਾ ਯਾਰ ਉਹੀ ਪਸ਼ੂ ਦੁੱਧ ਕੱਢਦਾ ਹੁੰਦਾ ਹਨਾ, ਕਿਉਂਕਿ ਲੇਵੇ ਤੋਂ ਵੀ ਦੁੱਧ ਦੀ ਜੱਜਮੈਂਟ ਹੋ ਜਾਂਦੀ। ਦਲਵਿੰਦਰ ਖੋਲੀ ਕਰਾਂ, ਆਪਾਂ ਸ਼ਾਰਟ ਸ਼ੂਟ ਵੀ ਵਿੱਚ ਲਾਵਾਂਗੇ। ਤੇ ਕੱਦ ਕਾਠ ਦੀ ਬਾਕੀ ਇਹ ਲੇਵਾ ਜਿਹੜਾ ਹੈਗਾ ਨਾ ਪੂਰਾ ਸੋਹਣਾ। ਆਹ ਦੇਖੋ ਹੁਣ ਤੁਸੀਂ ਐ ਆਪਾਂ ਕਹਿ ਸਕਦੇ ਹਾਂ ਵੀ ਲੇਵੇ ਵਾਲੇ ਤਾਂ ਜਮਾ ਭੂੰਕੀ ਬੰਨੀ ਖੜੀ ਹੈ ਕਰਮ ਵਾਲੀ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਝੋਟੀ ਹੈ ਮਿੱਤਰੋ। ਮੈਂ ਇਸ ਝੋਟੀ ਦਾ ਜਾਂ ਇੱਕ ਮਿੰਟ ਖੜ ਜਾ। ਅੱਛਾ ਦਲਵਿੰਦਰ, ਜਿਹੜਾ ਆ ਉਰਲੇ ਥਣ ਦਾ ਕੱਲਾ ਉਹ ਆ ਹਨਾ, ਇਹ ਬਣਾਵਟ ਦਾ ਹੀ ਆ ਉਹ
ਇਹ ਥੋੜਾ ਜਿਹਾ ਮੋਟਾ ਹੈ। ਹਾਂਜੀ, ਬਣਾਵਟ ਦਾ ਹੀ ਆ, ਉਹ ਵਿੱਚੋਂ ਧਾਰ ਧੂਰ ਪੂਰੀ ਮੋਟੀ ਹੈ, ਕੋਈ ਟਾਈਮ।
ਵੀ ਮਤਲਬ ਦੁੱਧ ਬਾਅਦ ਸਾਰਾ ਇੱਕੋ ਜਿਹਾ ਹੀ ਆ, ਉਹੀ ਬਣਾਵਟ।
ਹਾਂਜੀ ਹਾਂਜੀ ਹਾਂਜੀ। 2.5-3 ਲੀਟਰ ਦੀ ਤਾਂ ਗਾੜੀ ਹੈ ਜੀ ਇਹਦੀ।
ਕਿੰਨੇ ਦੀ?
2.5-3 ਲੀਟਰ ਦੀ ਗਾੜੀ, 2.5 ਤੋਂ 3 ਲੀਟਰ ਦਾ ਆਈਡੀਆ ਗਾੜੀ ਹੈਗੀ ਹੈ ਜੀ ਪਿਛਲੇ ਸੂਏ।
ਅੱਛਾ 2.5 3 ਲੀਟਰ ਗਾੜੀ ਹੈਗੀ ਹੈ।
ਹਾਂਜੀ ਸੂਏ।
ਠੀਕ ਹੈ, ਲਿਆ ਕਰਾਂ ਇਧਰ ਲੰਮੀ ਤੋਰ ਕੇ ਨਾ ਫਿਰ।
ਹਾਂਜੀ
ਮੈਂ ਆਹ ਦੇਖ ਲਓ ਹੁਣ ਤੁਸੀਂ ਚੈੱਕ ਕਰ ਲਓ, ਲੇਵੇ ਵਾਲੇ ਪਾਸੋਂ ਜਿਹੜੀ ਝੋਟੀ ਹੈ ਨਾ ਪੂਰੀ ਸੋਹਣੀ ਆ, ਤੇ ਥਣਾਂ ਦੀ ਜਿਹੜੀ ਹੈਗੀ ਆ ਐਨ ਤੁਹਾਨੂੰ ਫੁੱਲ ਗਰੰਟੀ। ਦਲਵਿੰਦਰ ਫੁੱਲ ਗਰੰਟੀ ਆ ਨਾ ਸਾਰੇ ਕਾਸੇ ਦੀ?
ਹਾਂਜੀ ਹਾਂਜੀ ਹਾਂਜੀ। ਧਾਰ ਪੂਰੀ ਪੋਲੀ ਮੋਟੀ ਜੀ।
ਠੀਕ ਆ। ਆਹ ਦੇਖੋ ਬਈ ਭਾਂਡਾ ਜਿਹੜਾ, ਹਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਗੱਲ ਪੱਕੀ ਆ ਹਨਾ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ।
ਲਿਆ ਕਰਾਂ ਮੋੜ ਲਿਆ। ਲੈ ਇੱਕ ਚੋਬਰ ਜਿਹੜਾ ਹੈਗਾ ਇੱਧਰ ਚੜਿਆ ਖੜਾ, ਦੇਖੀ ਲੈ ਇਹ ਇਲਤੀ ਆ ਗਏ। ਲੈ ਚੱਲ ਲੈ ਚੱਲ, ਝੋਟੀ ਤੇਰੀ ਭਾਈ ਸੋਹਣੀ ਐ। ਇਹ ਆ ਦੇਖੋ ਹੁਣ ਪੂਰਾ ਮਤਲਬ ਜਿਹੜਾ ਹੈਗਾ ਨਾ ਲੇਵਾ ਪੂਰਾ ਤਿਆਰ ਕੀਤਾ ਹੋਇਆ ਯਾਰ, ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਘੱਟ।
ਬਸ ਬਸ,
ਕੱਦ ਕਾਠ ਵੀ ਪੂਰਾ ਡਬਲ ਆ।
ਮੋੜੀ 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 ਮੋੜੀ
ਲੈ ਵੀ ਹੁਣ ਆਪਾਂ ਬੱਚਾ ਦਿੱਤਾ ਛੱਡ ਬਾਈ ਨੇ, ਤੇ ਹੁਣ ਪ੍ਰੋਪਰ ਪਸਮਾ ਕਰਾ ਕੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਇਹ ਲਾਹ ਲੈਣ ਦੇ ਕਰਾਂ ਇਹਨੂੰ, ਲੈ ਵੀ ਕਰਾ ਬੰਨਦੇ ਕਰਾਂ। ਲੈ ਵੀ ਪਸਮਾ ਜਿਹੜਾ ਹੈਗਾ ਮੂਹਰੀ ਕਰਦੇ ਇਹਨੂੰ ਕੱਟੀ ਨੂੰ ਨਾ, ਮਗਰ ਕੱਟੀ ਹੈ ਮਿੱਤਰੋ, ਤੁਹਾਨੂੰ ਮੈਂ ਦੱਸਾਂਗਾ ਕੱਟੀ ਵੀ ਸੋਹਣੀ ਹੈ।
ਮੂਹਰੇ ਲਾ ਲਾ ਜੀ।
ਇਹ ਆਹ ਦੇਖ ਲਓ ਹੁਣ ਆਪਾਂ ਬਾਲਟੀ ਨਹੀਂ ਲਿਆਂਦੀ ਹਨਾ, ਚੱਲ ਕੋਈ ਗੱਲ ਨਹੀਂ। ਇਹ ਚਬਾਈ ਜੁਬਈ ਤਾਂ ਓਕੇ ਆ ਹੈ।
ਬਾਲਟੀ ਲਿਆ। ਹਾਂਜੀ।
ਮਗਰਲੇ ਦੇ ਮਾਰੀ ਇਹ ਲੈ, ਪਾਸਾ ਨਾ ਮਾਰ ਜੇ ਕਿਤੇ, ਮੈਥੋਂ ਡਰਦੀ ਨਾ ਝੋਟੀ, ਤੇਰੇ ਉੱਤੋਂ ਦੀ ਨਾ ਟੱਪ ਜੇ ਕਿਤੇ
ਮਾਰੀ ਉਹ ਹਿਲਦੀ
ਨਾ, ਉਹ ਮੈਥੋਂ ਘਬਰਾ ਸਕਦੀ ਹੈ ਜੀ। ਇਹ ਬਾਕੀ ਆ ਹੁਣ ਘਬਰਾਊਗੀ, ਮਾੜਾ ਜਿਹਾ ਨਿਗਾਹ ਰੱਖੀ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਚੈੱਕ ਕਰ ਲਓ। ਇਹ ਮੈਨੂੰ ਐਂ ਲੱਗਦਾ ਆਪਾਂ ਖਾਲੀ ਤਾਂ ਪ੍ਰੋਪਰ ਕੀਤੀ ਨਹੀਂ ਹਜੇ ਹਨਾ।
ਨਹੀਂ, ਖਾਲੀ ਨਹੀਂ ਕਰੀ ਜੀ।
ਠੀਕ ਆ, ਲੈ ਖੋ ਖੜਾ ਫਿਰ ਕਰਾ। ਅੱਛਾ ਹੁਣ ਜੇ ਗੱਲ ਕਰ ਲਈਏ ਪਸਮਾ ਪਸਮੂ ਵੀ ਓਕੇ ਆ ਝੋਟੀ ਦਾ ਹਨਾ, ਤੇ ਦੁੱਧ ਬਾਅਦ ਜਿਹੜਾ ਹੈਗਾ ਇੱਥੇ ਦੋ ਡੰਗ ਅਗਲਾ ਚਵਾਈ ਕਰ ਲੇ।
ਹਾਂਜੀ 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 ਹਾਂ, ਤਸੱਲੀ ਕਰ ਲਵੇ ਆਪਦੀ ਪੂਰੀ।
ਹਾਂ, ਕੀ ਰੇਟ ਵਾਲਾ ਕੰਮ ਕਰ ਹੁਣ।
ਹਾਂਜੀ
ਰੇਟ ਵਾਲਾ ਤੈਨੂੰ ਮੈਂ ਦੱਸਾਂ ਗੱਲ, ਜਿਵੇਂ ਤੇਰੀ ਝੋਟੀ ਚੰਗੀ ਹੈ, ਠੀਕ ਹੈ ਮੰਨਦੇ ਆ ਤੇਰੀ ਝੋਟੀ ਚੰਗੀ ਆ, ਰੇਟ ਵਾਲਾ ਕੰਮ ਆਪਾਂ ਸਾਹ ਤੇ ਨਾ ਵਾਲੇ ਰੱਖਣਾ।
ਹਾਂਜੀ ਹਾਂਜੀ।
ਰੇਟ ਤਾਂ ਜੀ ਮੰਗਾਉਣਾ ਤਾਂ ਚਾਹੇ 2 2.25 ਜਿੰਨਾ ਮਰਜ਼ੀ ਮੰਗਾ ਲਓ, ਆਪਾਂ 1.90 ਦੀ ਹਾਂ ਨਾ ਗੀ।
ਅੱਛਾ, 1.90 ਦੀ।
ਹਾਂਜੀ ਹਾਂ।
ਠੀਕ ਆ। ਉਹ ਤਾਂ ਪੈਸੇ ਤਾਂ ਇੱਥੇ ਵੀ ਲੱਗਦੇ ਹੋਣਗੇ ਯਾਰ।
ਹਾਂਜੀ, ਪੈਸੇ ਇੱਥੇ ਲੱਗਦੇ ਹੈਗੇ।
ਅੱਛਾ, ਚਲੋ ਫਿਰ 100 ਹਿਸਾਬ ਕਿਤਾਬ ਹੁੰਦਾ ਉਹਨਾਂ ਭਰਾਵਾਂ ਦਾ, ਆਧਾਰ ਸੁਧਾਰ ਦਾ, ਹਨਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਬਸ ਵੀਡੀਓ ਬਣਾਉਣ ਦਾ ਐਤਕੀ ਸ਼ੌਂਕ ਜਿਹਾ ਸੀਗਾ ਵੀ ਐਤਕੀ ਵਧੀਆ ਝੋਟੀ ਆ, ਵੀਡੀਓ ਬਣਵਾਈਏ।
ਤੇ ਅੱਛਾ, ਇਹ ਇੱਕ ਗੱਲ ਹੋਰ ਆ ਤੇ ਇਹ ਬੰਦੇ ਉਹ ਆ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਕਹਿੰਦਾ ਬਾਈ ਕਹਿੰਦਾ ਨਾ ਮੋਬਾਈਲ ਕਹਿੰਦਾ ਆਹ ਗਰਮ ਹੁੰਦੇ ਹੁੰਦੇ ਸੀ ਨਾ, ਕਹਿੰਦਾ ਅਸੀਂ ਕਹਿੰਦਾ ਉਦੋਂ ਦੇ ਜੁੜੇ ਹੋਏ ਆ ਤੁਹਾਡੇ ਨਾਲ, ਕਿ ਨਹੀਂ ਦਵਿੰਦਰ?
ਹਾਂਜੀ ਹਾਂ, ਜੋ ਮੰਡੀ 'ਚ ਕਹਿੰਦੇ ਹੁੰਦੇ ਸੀ ਤੁਸੀਂ ਵੀ ਮੇਰਾ ਮੋਬਾਈਲ ਗਰਮ ਆ, ਮੈਂ ਇੰਨੀ ਮਿਹਨਤ ਕਰਦਾ ਯਾਰ, ਇੰਨੇ ਸਾਲ ਹੋ ਗਏ, ਮੈਂ ਉਦੋਂ ਦਾ ਵੀਡੀਓ ਦੇਖਦਾ ਰਹਿਣਾ ਤੁਹਾਡੀਆਂ।
ਨਹੀਂ ਨਹੀਂ, ਲੈ ਵੀ ਆਹ ਦੇਖ ਲਓ ਹੁਣ ਤੁਸੀਂ।
ਨੰਬਰ ਵੀ ਮੇਰੇ ਕੋਲ ਐਡ ਸੀਗਾ ਤੁਹਾਡਾ।
ਅੱਛਾ ਜੀ, ਨਹੀਂ ਬਹੁਤ ਬਹੁਤ ਧੰਨਵਾਦ ਯਾਰ, ਆਪਾਂ ਤਾਂ ਦੇਖ ਧੰਨਵਾਦ ਕਰਦੇ ਹਾਂ ਤੁਹਾਡਾ ਜਿਹੜਾ ਪਿਆਰ ਕਰਦੇ ਹੋ ਤੁਸੀਂ ਇੰਨਾ, ਹਨਾ।
ਹਾਂਜੀ ਹਾਂ।
ਬਾਕੀ ਯਾਰ ਮੈਂ ਤੁਹਾਨੂੰ ਦੱਸਾਂ ਗੱਲ ਵੀ ਜਿਹੜੀ ਰੇਟ ਕੀਤਾ ਬਾਈ ਨੂੰ ਤੁਹਾਨੂੰ ਕਿਵੇਂ ਲੱਗਿਆ ਉਹ ਜ਼ਰੂਰ ਦੱਸਿਓ। ਨੰਬਰ ਬੋਲੀ ਬਾਈ ਕਰਾ।
ਮੇਰਾ ਨੰਬਰ ਹੈ ਜੀ 94649 48369।
ਹਾਂ, ਇੱਕ ਜੇ ਗੱਲ ਕਰ ਲਈਏ ਆਪਾਂ ਹੁਣ ਭਰਾਵਾਂ ਨੂੰ ਇਹ ਦੱਸ ਦਈਏ, ਨਾਲ ਡੇਅਰੀ ਦਾ ਕੰਮ ਆ ਸਾਡਾ, ਤੇ ਫੋਨ ਜਿਹੜਾ ਹੈਗਾ ਮਤਲਬ ਵੀ ਦੁਪਹਿਰੇ।
ਹਾਂਜੀ ਹਾਂਜੀ। ਫੋਨ ਸ਼ਾਮ ਨੂੰ 6:30 ਵਜੇ ਤੋਂ ਲੈ ਕੇ 8 ਵਜੇ ਤੱਕ, ਸਵੇਰੇ ਵੀ 6:30 ਤੋਂ ਲੈ ਕੇ 8 ਵਜੇ ਤੱਕ, ਉਦੋਂ ਥੋੜ੍ਹਾ ਡੇਅਰੀ 'ਤੇ ਬਿਜੀ ਹੁੰਦਾ ਹੈਗਾ।
ਹਾਂ ਠੀਕ ਹੈ, ਬਿਜੀ ਹੁੰਦੇ। ਅੱਛਾ, ਇਹ ਕੰਮ ਕਿਵੇਂ ਹੈ ਤੈਨੂੰ ਮੈਨੂੰ ਐਂ ਦੱਸ।
ਬਾਕੀ ਟਾਈਮ ਕੰਮ ਤਾਂ ਜੀ ਜਿਹਨੇ ਆਪ ਕਰਨਾ ਗਾ, ਮਨ ਲਾ ਕੇ ਕਰਨਾ, ਉਹਦੇ ਲਈ ਤਾਂ ਪੂਰਾ ਵਧੀਆ ਹੈਗਾ।
ਹਾਂ ਠੀਕ ਹੈ,
ਜਿਹੜਾ ਗਰਮੀ ਜਾਂ ਮੱਛਰ ਮੱਖੀ ਤੋਂ ਡਰ ਗਿਆ, ਉਹਦੇ ਲਈ ਨਹੀਂ ਹੈਗਾ ਵੀ ਜੇ ਸਾਂਝੀਆਂ ਤੋਂ ਕਰਾਉਣਾ ਗਾ।
ਹਾਂ
ਹੁਣ ਆਪਣੇ ਨਾਲ 3-4 ਮਹੀਨੇ ਹੋ ਗਏ ਕੋਈ ਸਾਂਝੀ ਨਹੀਂ, ਆਪ ਹੀ ਸਾਰਾ ਕੰਮ ਕਰਦੇ ਆ, ਸਾਰਾ ਪਰਿਵਾਰ ਨਾਲ ਜੁੜਿਆ ਹੋਇਆ, ਨਾਲ ਕਰਾਉਂਦਾ।
ਹਾਂ ਠੀਕ ਹੈ, ਠੀਕ ਹੈ,
ਕੋਈ ਸ਼ਰਮ ਦੀ ਗੱਲ ਨਹੀਂ, ਗੋਹਾ ਕੂੜਾ ਵੀ ਆਪ ਸਿੱਟਦੇ ਹਾਂ ਅਸੀਂ, ਜੇ ਨਹੀਂ ਹੈਗਾ ਜੀ ਬੰਦਾ।
ਸਹੀ ਗੱਲ ਹੈ। ਬਾਕੀ ਨਾਲ ਤੁਸੀਂ ਤਾਂ ਬੱਚੇ ਵੀ ਲਾ ਲਏ ਹਨਾ, ਜਿਵੇਂ ਹੁਣ ਇੱਧਰ ਖੜਾ ਚੋਬਰ ਆਹ ਬੱਚਾ ਦੇਖ ਲਓ ਕਿੰਨੀ ਕੁ ਉਮਰ ਹੈ ਇਹਦੀ, ਇਹ ਵੀ ਜਿਹੜਾ ਹੈਗਾ ਨਾ ਸਾਰਾ ਕੰਮ ਨਾਲ ਕਰਵਾਉਂਦਾ।
ਹਾਂਜੀ, ਬੱਚੇ ਵੀ ਨਾਲ ਨੇ। ਹਾਂਜੀ ਹਾਂਜੀ।
ਤੇ
ਛੋਟਾ ਸਾਨੂੰ ਪਾਣੀ ਲਿਆ ਕੇ ਦਿੰਦਾ, ਜਿਹੜਾ ਛੋਟਾ ਤੇ ਤੁਸੀਂ ਦੇਖਿਆ ਸੀ, ਜੇ ਪਾਣੀ ਨੂੰ ਹਾਕ ਮਾਰਦੇ ਉਹਨੇ ਗਲਾਸ ਭਰ ਕੇ ਪਾਣੀ ਲਿਆ ਦੇਣਾ ਗਰਮੀ ਹੈ ਜੀ।
ਅੱਛਾ ਠੀਕ ਹੈ ਗੱਲ।
ਹਾਂਜੀ, ਸ਼ੌਂਕ ਸਾਰਿਆਂ ਨੂੰ ਹੀ ਹੈ ਜੀ।
ਨਹੀਂ ਯਾਰ ਚਾਹ ਨਹੀਂ, ਸ਼ੌਂਕ ਤੋਂ ਬਿਨਾਂ ਤਾਂ ਕੰਮ ਹੀ ਹੈ ਨਹੀਂ।
ਹਾਂਜੀ
ਮੈਂ ਕਹਿਣਾ ਵੀ ਜਿਹੜਾ ਬੰਦਾ ਪਸ਼ੂ ਲੈਣ ਵੇਲੇ ਇੱਕ ਤਾਂ ਗੱਲਾਂ ਦਾ ਧਿਆਨ ਰੱਖ ਲੇ ਵੀ ਦੋ ਟਾਈਮ ਉਹਦੀ ਚਵਾਈ ਕਰ ਲੇ, ਕੋਈ ਵੀ ਭਲਾ ਕਿਤੋਂ ਵੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਜਿਹੜਾ ਹੈਗਾ ਤੜਕੇ ਬੰਦਾ ਕਿੰਨੇ ਵਜੇ ਉੱਠਦੇ ਹੋ ਤੜਕੇ?
ਤੜਕੇ ਜੀ ਸਾਡੇ ਬਾਪੂ ਹੁਣੀ ਤਾਂ 3:30 3:15 ਹੀ ਉੱਠ ਖੜਦੇ ਆ, ਮੈਂ 4:15 ਉੱਠਦਾ ਮੇਰਾ।
ਅੱਛਾ ਅੱਛਾ, ਇਧਰ ਬਜ਼ੁਰਗ ਖੜੇ ਆ, ਇੱਧਰਲਾ ਇਹਨਾਂ ਨੂੰ ਸ਼ੌਂਕ ਬੜਾ, ਇੱਧਰਲਾ ਪੋਰਸ਼ਨ ਜਿਹੜਾ ਹੈਗਾ ਨਾ ਇਹ ਇਹਨਾਂ ਦੇ ਹਿੱਸੇ ਆ ਜਾਂਦਾ ਵੀ ਇੱਧਰ ਜਿਹੜੀ ਹੈਗੀ ਕੇਅਰ ਬਹੁਤ ਕਰਦੇ ਆ ਜਾ ਕੇ। ਚਵਾਈ ਚੁਵਾਈ ਤਾਂ ਫਿਰ ਇੱਧਰ ਜਿਹੜੇ ਹੈਗੇ ਆ ਸ਼ੌਂਕ ਨਾਲ ਆਪ ਹੀ ਕਰਦੇ ਆ ਬਾਪੂ ਜੀ।
ਹਾਂਜੀ ਹਾਂਜੀ, ਇਹ ਕਰਦੇ ਹੈਗੇ। ਨਾਲ ਮੰਮੀ ਹੁਣੀ ਹੁੰਦੇ ਨੇਗੇ, ਉਧਰ ਆਂਟੀ ਹੁਣੀ ਹੁੰਦੇ ਹੈਗੇ, ਨਾਲ ਮੈਂ ਹੁੰਨਾ ਜੀ।
ਨਹੀਂ ਚਲੋ ਠੀਕ ਹੈ, ਠੀਕ ਹੈ।
ਇਹ ਚਵਾਈ ਆਉਂਦੀ ਨਹੀਂ, ਨਾਲ ਹੋਰ ਪੱਠਿਆਂ ਦਾ ਜਾਂ ਖੇਤੀ ਦਾ ਕੰਮ ਇਹ ਸਾਂਭਦੇ ਆ।
ਇੱਧਰ ਚੋਬਰ ਚਵਾਈ ਚਵਾਈ ਸਿੱਖ ਭਾਈ ਤੂੰ, ਚਵਾਈ ਤਾਂ ਜ਼ਰੂਰੀ ਹੈ ਚਵਾਈ।
ਹਾਂਜੀ ਹਾਂ, ਉਹ ਸ਼ੌਂਕ ਹੈਗਾ ਗਾ ਡੰਗਰ ਪਸ਼ੂ ਦਾ, ਨਵਾਈ ਧਮਾਈ ਕਰਾ ਦਿਓ, ਕੱਟੀਆਂ ਪਾਲਣ ਦਾ ਵੀ ਸ਼ੌਂਕ ਹੈਗਾ, ਤੇ ਬਾਕੀ ਚਵਾਈ ਨਹੀਂ ਇਹਨਾਂ ਨੂੰ ਆਉਂਦੀ।
ਹਾਂ ਅੱਛਾ
ਉਹ ਖੇਤੀ ਦਾ, ਖੇਤੀਬਾੜੀ ਇਹੀ ਕਰਦੇ ਆ। ਹਾਂਜੀ ਹਾਂ।
ਖੇਤੀਬਾੜੀ ਇਹੀ ਕਰ। ਚਲੋ ਇਹ ਮਤਲਬ ਕੰਮ ਜਿਹੜਾ ਵੰਡ ਕੇ ਇੱਕ ਹੋ ਜੇ ਸਾਰਿਆਂ ਨੂੰ ਵਧੀਆ ਗੱਲ ਹੈ ਕਿ ਨਹੀਂ?
ਹਾਂਜੀ, ਇੱਕ ਚਾਚਾ ਜੀ ਦੇ ਗੁੱਡੀ ਹੋਈ ਹੈ ਇਕੱਲੀ, ਉਹ ਗੁਰਦੁਆਰੇ ਹੁਣ ਵੱਧ ਧਿਆਨ ਦਿੰਦੇ ਆ, ਪਹਿਲਾਂ ਨਾਲ ਆਉਣਾ ਜਾਣਾ ਉਹਨਾਂ ਨਾਲ।
ਅੱਛਾ ਠੀਕ ਹੈ ਗੱਲ।
ਹਾਂਜੀ।
ਚਲੋ ਬਹੁਤ ਸੋਹਣਾ ਕੰਮ ਆ ਭਾਈ, ਜਿਹੜੇ ਬੰਦਿਆਂ ਨਵਿਆਂ ਨੇ ਕਰਨਾ ਮੈਂ ਕਹਿੰਦਾ ਨਾ ਉਹਨਾਂ ਵਾਸਤੇ ਇਹ ਮਤਲਬ ਐਂ ਨਹੀਂ ਹੈਗਾ ਕੰਮ ਕਿਸੇ ਪਾਸਿਓਂ ਮਾੜਾ, ਕੰਮ ਨੂੰ ਕਰੋ ਯਾਰ ਹਨਾ, ਸ਼ੌਂਕ ਨਾਲ ਕਰੋ। ਤੇ ਬਾਕੀ ਲਾਸਟ ਤੇ ਤਾਂ ਆਪਾਂ ਇਹੀ ਕਹਿਣੀ ਚਾਹੁੰਦੇ ਆ ਵੀ ਹਾਂ ਵੀ ਇਸ ਕੰਮ ਨੂੰ ਆਪਾਂ ਅੱਗੇ ਜਿੰਨਾ ਕੁ ਵਧਾ ਸਕੀਏ ਉਨਾ ਵਧਾਈਏ। ਮੱਝ ਜਿਹੜੀ ਹੈਗੀ ਆ ਮਿੱਤਰੋ, ਝੋਟੀ ਜਿਹੜੀ ਹੈਗੀ ਆ, ਬਹੁਤ ਚੰਗੀ ਆ।
ਠੀਕ ਆ, ਪਿੱਠ ਪੂੜੇ ਦੀ ਬੰਤਰ ਬੁੰਤਰ ਵੀ ਚਮਾ ਓਕੇ ਆ। ਤੇ ਆਇਓ ਬਾਈ ਦੇ ਘਰੇ ਹਨਾ, ਤਸੱਲੀ ਕਰਿਓ। ਧੰਨਵਾਦ ਸਾਰਿਆਂ ਦਾ।